ਯਾਰ ਪਤਾ ਨਹੀਂ ਉੱਥੇ ਕੀ ਚੱਕਰ ਆ, ਉਹ ਪਰਲੇ ਨਾ ਫਲੋਰ ਤੇ ਜਾ ਕੇ ਇੰਨੀ ਜ਼ਿਆਦਾ ਹਵਾ ਚੱਲ ਰਹੀ ਆ, ਖੜਿਆ ਵੀ ਨਹੀਂ ਜਾ ਰਿਹਾ ਉੱਥੇ। ਗੋਰਿਆਂ ਦੇ ਨਜ਼ਾਰੇ ਆ ਯਾਰ, ਬਹੁਤ ਫਨ ਕਰਦੇ ਆ ਇਹ।
Oh, these brothers my guys, know that we fly, know that they ride or die.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਤੇ ਅੱਜ ਬਹੁਤ ਬੇਸਬਰੀ ਨਾਲ ਜਿਹਦਾ ਇੰਤਜ਼ਾਰ ਸੀਗਾ ਤੇ ਉਹ ਦਿਨ ਆ ਗਿਆ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਰੂਜ਼, ਕਰੂਜ਼ ਦੇ ਵਿੱਚ ਕੀ ਕੀ ਮਿਲਦਾ, ਕੀ ਕੀ ਨਹੀਂ ਮਿਲਦਾ ਤੇ ਕਿੱਦਾਂ ਦਾ ਹੁੰਦਾ ਅੰਦਰੋਂ। ਤੇ ਮੈਂ ਵੀ ਪਹਿਲੀ ਵਾਰ ਦੇਖਣਾ ਵਾ। ਚਲੋ ਮਿਲਦੇ ਆ ਫਿਰ ਕਰੂਜ਼ ਦੇ ਵਿੱਚ, ਤੇ ਆਓ ਤੁਹਾਨੂੰ ਨਾਲ ਨਾਲ ਲੈ ਕੇ ਚੱਲੀਏ। ਹਾਂਜੀ, ਨਿਕਲ ਗਏ ਆਪਾਂ ਘਰ ਦੇ ਵਿੱਚੋਂ ਤੇ ਚੱਲੀਏ ਲੈਫਟ ਦੇ ਵਿੱਚ। ਲਓ ਜੀ, ਲੈਫਟ ਆ ਗਈ ਆ ਤੇ ਆਪਾਂ ਜਾਣਾ ਬੀ ਫਲੋਰ ਤੇ, ਤੇ ਚੱਲਦੇ ਆ ਬੀ ਫਲੋਰ ਤੇ। ਤੇ ਮੈਂ ਟੀ-ਸ਼ਰਟ ਪਾ ਲਈ ਆ, ਨਾਲ ਥੋੜ੍ਹੀ ਜਿਹੀ ਇੱਕ ਕੋਟੀ ਪਾ ਲਈ ਆ। ਬਾਹਰ ਵੈਦਰ ਵੈਦਰ ਤਾਂ ਠੀਕ ਆ, ਬੱਦਲ ਹੋਏ ਪਏ ਆ, ਕੋਈ ਪਤਾ ਨਹੀਂ ਕਦੋਂ ਮੀਂਹ ਆ ਜਾਵੇ। ਲਓ ਜੀ, ਆਪਾਂ ਪਹੁੰਚ ਚੱਲੇ ਆ ਸਟੇਸ਼ਨ ਵੱਲ। ਘਰ ਤੋਂ ਨੇੜੇ ਹੀ ਆ ਸਟੇਸ਼ਨ ਮੇਰਾ, ਪੈਦਲ ਵਾਕ ਹੈਗੀ ਦੋ ਕੁ ਮਿੰਟ ਦੀ। ਤੇ ਚੱਲਦੇ ਆ ਸਟੇਸ਼ਨ ਵੱਲ, ਦਿਖਾਉਂਦੇ ਆ ਤੁਹਾਨੂੰ ਕਿੱਦਾਂ ਟਿਕਟ ਲਾਉਣੀ ਆ। ਵੈਸੇ ਕਰੂਜ਼ ਦਾ ਸਫ਼ਰ ਨਾ ਬਹੁਤ ਵਧੀਆ ਵਾ, ਬਹੁਤ ਸਸਤਾ ਪੈ ਜਾਂਦਾ। ਜੇ ਕੋਈ ਸਵੀਡਨ ਦੇ ਵਿੱਚ ਵੀ ਉਹਨੇ ਘੁੰਮਣ ਜਾਣਾ ਵਾ, ਫਿਨਲੈਂਡ ਦੇ ਕੋਲੋਂ ਮੁੜਦਾ ਵਾ। ਆਹ ਸਵੀਡਨ ਦਾ ਇੱਕ ਟਾਪੂ ਆ ਤੇ ਉੱਥੋਂ ਜਮਾਂ ਫਿਨਲੈਂਡ ਦੇ ਕੋਲ ਆ, ਉਹ ਜਮਾਂ ਲਾਗੇ ਪੈ ਜਾਂਦਾ ਫਿਨਲੈਂਡ ਦੇ, ਉੱਥੋਂ ਮੁੜਦਾ ਵਾ ਤੇ ਬਹੁਤ ਸਸਤਾ ਵਾ। ਤੇ ਵਿੱਚ ਜਾ ਕੇ ਦੇਖਦੇ ਆ ਕੀ ਕੀ ਮਿਲਦਾ ਉਹਦੇ ਵਿੱਚ, ਬਫੇ ਵੀ ਮਿਲਦਾ ਵਾ। ਲਓ ਜੀ, ਸਟੇਸ਼ਨ ਦੇ ਅੰਦਰ ਐਂਟਰ ਹੋ ਚੱਲੇ ਆ। ਹੌਲੀ ਘੁੰਮਦਾ ਉਹ ਤੇ ਦੇਖਦੇ ਆ ਟ੍ਰੇਨ ਕਿੰਨੇ ਵਜੇ ਤੱਕ ਮਿਲੂਗੀ ਆਪਾਂ ਨੂੰ। ਤਿੰਨ ਮਿੰਟ 'ਚ ਟ੍ਰੇਨ ਆ, I think ਦਿਸ ਰਿਹਾ ਹੋਊਗਾ। ਹਾਂ, ਤਿੰਨ ਮਿੰਟ 'ਚ ਹੀ ਆ ਤੇ ਸਪੀਡ ਫੜ ਕੇ ਜਾਣਾ ਪੈਣਾ। ਤਿੰਨ ਮਿੰਟ 'ਚ ਟਿਕਟ ਲਾਤੀ ਆ ਤੇ ਹੁਣ ਚੱਲਦੇ ਆ ਥੱਲੇ ਨੂੰ। ਬਹੁਤ ਡੂੰਘਾ ਵਾ। ਮੋਸਟਲੀ ਨਾ ਇੱਧਰ ਆਪਾਂ ਰਾਈਟ ਸਾਈਡ ਤੇ ਚੱਲ ਸਕਦੇ ਆ, ਜੇ ਕਿਸੇ ਨੂੰ ਕਾਹਲੀ ਆ ਇੱਧਰ ਲੈਫਟ ਵਿੱਚ ਦੀ ਲੰਘ ਸਕਦਾ ਉਹ।
ਲਓ ਜੀ, ਮੈਟਰੋ ਤੋਂ ਉਤਰ ਚੁੱਕੇ ਆ ਤੇ ਇੱਥੋਂ ਕਰਨੀ ਆ ਟ੍ਰੇਨ ਚੇਂਜ, ਤੇ ਉਹ ਜਾਊਗੀ ਸਿੱਧਾ ਜਿੱਥੇ ਸ਼ਿਪ ਮਿਲਣਾ, ਨਹੀਂ ਉਦੋਂ ਪਹਿਲਾਂ, ਉਦੋਂ ਬਾਅਦ। ਲਓ ਜੀ, ਇੱਧਰ ਆਪਾਂ ਜਾ ਰਹੇ ਆ ਤੇ ਮੋਸਟਲੀ ਲੋਕ ਇੱਧਰ ਰਾਈਟ ਸਾਈਡ ਖੜੇ ਰਹਿੰਦੇ ਆ। ਜੇ ਕਿਸੇ ਨੇ ਲੰਘਣਾ ਤਾਂ ਸਾਈਡ ਤੋਂ ਹੋ ਕੇ ਲੈਫਟ ਦੇ ਵਿੱਚ ਦੀ ਲੰਘ ਜਾਂਦਾ ਵਾ। ਇੱਕ ਗੱਲ ਆ ਯਾਰ, ਇਹ ਸਵੀਡਨ ਵਾਲਿਆਂ ਦੇ ਨਾ ਸਟੇਸ਼ਨ ਦੇਖਣ ਵਾਲੇ ਆ। ਮੈਨੂੰ ਵੀ ਕਿਸੇ ਬੰਦੇ ਨੇ ਦੱਸਿਆ ਸੀ, ਕਹਿੰਦਾ ਜੇ ਟਾਈਮ ਲੱਗਿਆ ਨਾ ਸਾਰੇ ਘੁੰਮ ਕੇ ਸਟੇਸ਼ਨ ਦੇਖੀ ਇਹਨਾਂ ਦੇ। ਇਹਨਾਂ ਦੇ ਸਟੇਸ਼ਨ ਬਹੁਤ ਸੋਹਣੇ ਬਣਾਏ ਹੋਏ ਆ। ਲਓ ਜੀ, ਆ ਗਏ ਆ ਬਾਹਰ ਤੇ ਇੱਥੋਂ ਫੜਨੀ ਆ ਬੱਸ। ਲਓ ਜੀ, ਬੱਸ ਚੱਲ ਪਈ ਆ ਤੇ ਮੇਰੇ ਖਿਆਲ ਨਾਲ ਹੈਗੇ ਆ ਦਸ ਕੁ ਸਟਾਪ ਹੈਗੇ ਆ। ਯਾਰ ਇੱਥੇ ਵੀ ਐਂ ਹੋ ਜਾਂਦਾ ਵਾ, ਇਹਨੇ ਨਾ ਬੱਸ ਵਾਲੇ ਨੇ ਸਾਨੂੰ ਲਾਇਆ ਨਹੀਂ, ਇੱਕ ਆਹ ਗੋਰਾ ਸੀਗਾ ਤੇ ਕਹਿੰਦਾ ਮੈਨੂੰ ਚੇਤਾ ਭੁੱਲ ਗਿਆ, ਸਟਾਪ ਦਾ ਬਟਨ ਵੀ ਦੱਬਿਆ ਤੇ ਕਹਿੰਦਾ ਮੈਨੂੰ ਚੇਤਾ ਭੁੱਲ ਗਿਆ, ਤੇ ਹੁਣ ਸਾਨੂੰ ਅਗਲੇ ਸਟਾਪ ਤੇ ਲਾਤਾ, ਦੁਬਾਰਾ ਬੱਸ ਫੇਰ ਚੇਂਜ ਕਰਨੀ ਪੈਣੀ ਆ। ਯਾਰ ਬੱਸ ਉਹ ਲੱਗੀ ਖੜੀ ਆ, ਪਹੁੰਚਿਆ ਨਹੀਂ ਜਾਣਾ ਜਦ ਤੱਕ। ਡਰਾਈਵਰ ਕਹਿੰਦਾ ਮੈਨੂੰ ਯਾਦ ਨਹੀਂ ਰਿਹਾ, ਹੁਣ ਇੱਥੋਂ ਦੁਬਾਰਾ ਬੱਸ ਲੈਣੀ ਆ। ਮੇਰੇ ਖਿਆਲ ਨਾਲ ਦੋ ਮਿੰਟ ਚ ਆ ਜੂਗੀ ਬੱਸ। ਤੇ ਉਹ ਆ ਰਹੀ ਆ ਬੱਸ ਬਈ, ਛੇਤੀ ਛੇਤੀ ਲਾ ਦਵੇ ਕਿਉਂਕਿ ਪਹਿਲਾਂ ਹੀ ਲੇਟ ਹੋ ਚੁੱਕੇ ਆ, ਹੋਰ ਨਾ ਕਿਤੇ ਕਰੂਜ਼ ਲੰਘ ਜੇ, ਸਾਰਾ ਮਜ਼ਾ ਵਿੱਚ ਹੀ ਰਹਿ ਜੇ। ਚਲੋ ਬੱਸ ਤਾਂ ਆ ਗਈ ਆ, ਚਾਰ ਸੌ ਤਰਤਾਲੀ। ਆ ਨਾ ਰੈੱਡ ਬਟਨ ਨੱਪਣਾ ਪੈਂਦਾ ਵਾ ਤੇ ਪਤਾ ਨਹੀਂ ਮੈਂ ਨੱਪਿਆ ਸੀਗਾ, ਉਹਨੇ ਕਿਉਂ ਨਹੀਂ ਰੋਕੀ ਗੀ। ਤੇ ਹੁਣ ਮੈਂ ਪਹਿਲਾਂ ਹੀ ਦਬਾ ਦਿੰਦਾ ਇਹਨੂੰ, ਹੋਰ ਨਾ ਕਿਤੇ ਅੱਗੇ ਜਾ ਕੇ ਇਹ ਵੀ ਨਾ ਰੋਕੇ, ਫੇਰ ਲੇਟ ਕਰਾ ਦੇਵੇ। ਜੀ ਪਹੁੰਚ ਗਏ ਆ, ਧੰਨਵਾਦ ਬਾਈ ਤੇਰਾ ਬਹੁਤ ਬਹੁਤ, ਸਹੀ ਜਗ੍ਹਾ ਤੇ ਲਾਉਣ ਲਈ। ਲੈ ਵੀ ਉਹ ਸਾਹਮਣੇ ਖੜਾ ਕਰੂਜ਼, ਬਹੁਤ ਵੱਡਾ ਵੀ ਇਹ ਤਾਂ। ਤੇ ਦੇਖਦੇ ਆਂ ਇਹਦੇ ਵਿੱਚ ਕੀ ਕੀ ਆ। ਹਜੇ ਸਾਡਾ ਇਹ ਤੁਰਨਾ ਵਾ ਸੱਤ ਵੱਜ ਕੇ ਆ ਮੇਰੇ ਖਿਆਲ ਨਾਲ ਪੰਤਾਲੀ ਕੁ ਮਿੰਟ ਤੇ ਤੁਰਨਾ ਵਾ ਇਹ। ਚਲੋ ਲਓ ਜੀ, ਪਹੁੰਚ ਚੁੱਕੇ ਆ ਕਰੂਜ਼ ਦੇ ਕੋਲੇ। ਬਹੁਤ ਵੱਡਾ ਯਾਰ ਇਹ ਤਾਂ, ਇੱਧਰੋਂ ਹੀ ਲੱਗਦਾ ਵਾ। ਇੱਥੋਂ ਆਪਾਂ ਕਰਨਾ ਐਂਟਰ, ਆ ਪਿੱਛੇ ਐਂਟਰੀ ਗੇਟ ਆ ਤੇ ਉਹ ਸਾਹਮਣੇ ਜਾ ਰਹੀਆਂ ਬੱਸਾਂ ਸਟਾਕਹੋਮ ਸਿਟੀ ਨੂੰ। ਚਲੋ ਮਿਲਦੇ ਆ ਅੰਦਰ, ਚੱਲਦੇ ਆ, ਹਜੇ ਟਾਈਮ ਨਹੀਂ ਹੋਇਆ ਤੇ ਚੱਲਦੇ ਆ ਅੰਦਰ, ਫਿਰ ਦਿਖਾਉਂਦੇ ਆ ਅੰਦਰ ਸਾਰਾ ਵਿਊ। ਲਓ ਜੀ, ਅੰਦਰ ਪਹੁੰਚ ਚੁੱਕੇ ਆ ਤੇ ਸਾਹਮਣੇ ਚੱਲ ਰਿਹਾ ਮੇਰੇ ਖਿਆਲ ਨਾਲ ਟਿਕਟ ਸਕੈਨ ਕਰ ਰਹੇ ਆ, ਉਧਰ ਚੈੱਕ ਇਨ ਚੱਲ ਰਿਹਾ ਵਾ ਤੇ ਅੰਦਰੋਂ ਤਾਂ ਵਧੀਆ ਲੱਗ ਰਿਹਾ ਵਾ ਤੇ ਹੋਰ ਅੰਦਰ ਚੱਲ ਕੇ ਦੇਖਦੇ ਆ। ਹਾਂਜੀ, ਆਹ ਮਿਲ ਗਿਆ ਸਾਨੂੰ, ਟਿਕਟ ਮਿਲ ਗਈ ਆ ਤੇ ਇਹਦੇ ਵਿੱਚ ਨਾਮ ਵੀ ਲਿਖਿਆ ਹੋਇਆ, ਇੱਕ ਰੂਮ ਦਾ ਦਿੱਤਾ ਉਹਨਾਂ ਨੇ ਤੇ ਇੱਕ ਬਰੀਕਾ ਇਹਦਾ ਉਹਦਾ ਦਿੱਤਾ ਵਾ, ਟਿਕਟ ਦਾ ਦਿੱਤਾ ਵਾ।
ਚਲੋ ਚੱਲਦੇ ਹਾਂ ਹੁਣ ਅੱਗੇ, ਲਾਈਨ ਬਹੁਤ ਲੰਮੀ ਆ। ਉਹ ਜੀ ਅੰਦਰ ਆ ਗਏ ਆ। ਬਾਹਰ ਉੱਥੇ ਆਈਡੀ ਦੇਖਦੇ ਸੀਗੇ ਤੇ ਟਿਕਟ ਦੇਖਦੇ ਸੀਗੇ, ਤੇ ਇਧਰੋਂ ਜਾ ਰਹੇ ਆ ਅੰਦਰ। ਉਹ ਸਾਹਮਣੇ ਖੜਾ ਵਾ, ਉਹ ਤਾਂ ਮੈਨੂੰ ਜ਼ਿਆਦਾ ਹੀ ਵੱਡਾ ਲੱਗਦਾ ਯਾਰ, ਨਹੀਂ ਪਰ ਆ ਵੀ ਬਹੁਤ ਵੱਡਾ ਵਾ। ਚੱਲਦੇ ਆ ਅੰਦਰੋਂ, ਦੇਖਦੇ ਆ ਕਿੱਦਾਂ ਦਾ ਵਾ। ਲਓ ਜੀ, ਅੰਦਰ ਐਂਟਰ ਹੋਣ ਲੱਗਿਆ। ਇਹ ਹੈਗੀਆਂ ਲਾਈਫ ਬੋਟਸ, ਜੇ ਬਾਈ ਚਾਂਸ ਸ਼ਿਪ ਡੁੱਬਦਾ ਵਾ ਤਾਂ ਇਹ ਬਚਾਉਣਗੀਆਂ। ਦੋ ਹੀ ਆ ਯਾਰ ਇਹ, ਨਹੀਂ ਜ਼ਿਆਦਾ ਵਾ, ਉਧਰ ਵੀ ਆ। ਚਲੋ ਚੱਲਦੇ ਆ, ਹੁੰਨੇ ਆ ਐਂਟਰ, ਦੇਖਦੇ ਆ ਅੱਗੇ ਕੀ ਪ੍ਰੋਸੈਸ ਆ। ਮੇਰੇ ਖਿਆਲ ਨਾਲ ਕੋਈ ਪ੍ਰੋਸੈਸ ਨਹੀਂ ਹੁਣ, ਹੁਣ ਤਾਂ ਬਸ ਸ਼ਿਪ ਦੇ ਅੰਦਰ ਹੀ ਜਾਣਾ ਵਾ। ਹਾਂਜੀ, ਤੇ ਹੁਣ ਚੱਲਦੇ ਆ, ਤੁਹਾਨੂੰ ਇਹਨਾਂ ਨੇ ਰੂਮ ਵੀ ਦਿੱਤਾ ਨਾ ਵਿੱਚ ਇੱਕ, ਤੇ ਰੂਮ ਦਿਖਾਉਂਦੇ ਆ। ਅੱਠ ਫਲੋਰ ਤੇ ਰੂਮ ਆ, ਰੂਮ ਦੇ ਵਿੱਚ ਦੇਖਦੇ ਆ ਕੀ ਕੀ ਦਿੱਤਾ ਵਾ। ਹਾਂਜੀ, ਇਹ ਨਾ ਕਰੂਜ਼ ਚੱਲ ਰਿਹਾ, ਜਮਾ ਫੀਲ ਇੱਕ ਪਰਸੈਂਟ ਵੀ ਫੀਲ ਨਹੀਂ ਹੋ ਰਿਹਾ ਕਿ ਕਰੂਜ਼ ਚੱਲ ਰਿਹਾ ਵਾ। ਤੇ ਇਹ ਰੂਮ ਦਿੱਤੇ ਹੋਏ ਆ। ਮੇਰਾ ਰੂਮ ਨੰਬਰ ਹੈਗਾ ਵਾ ਮੇਰੇ ਖਿਆਲ ਨਾਲ ਇਕਿਆਸੀ ਤੇਰਾਂ ਵਾ। ਦੇਖਦੇ ਆ ਚੱਲ ਕੇ ਕੀ ਕੀ ਫੈਸਿਲਿਟੀਜ਼ ਦਿੱਤੀਆਂ ਹੋਈਆਂ ਇਹਨਾਂ ਨੇ ਰੂਮ ਦੇ ਵਿੱਚ। ਇਹ ਵਾਲਾ ਰੂਮ ਦਿੱਤਾ ਹੋਇਆ ਤੇ ਕਾਰਡ ਇੱਥੇ ਲੱਗੂਗਾ ਇਹਦੇ, ਹਾਂ ਇੱਦਾਂ ਖੁੱਲ੍ਹ ਜਾਂਦਾ। ਇਹ ਰੂਮ ਦਿੱਤਾ ਹੋਇਆ ਇਹਨਾਂ ਨੇ, ਕਾਫੀ ਵਧੀਆ ਰੂਮ ਆ। ਐਂਟਰ ਹੁੰਦੇ ਹੀ ਆਹ ਆਪਾਂ ਇੱਥੇ ਆਪਣੇ ਜਾਕਾ ਜਾਂ ਜੈਕਟ ਵਗੈਰਾ ਟੰਗ ਸਕਦੇ ਹੋ। ਇਹ ਇਹਨਾਂ ਨੇ ਡਿਜ਼ਾਇਰ ਦਿੱਤੀ ਹੋਈ ਆ ਤੇ ਰੂਮ ਕਾਫੀ ਵਧੀਆ ਵਾ। ਇੱਥੋਂ ਆਪਾਂ ਇਹਨੂੰ ਖੋਲ੍ਹ ਸਕਦੇ ਹਾਂ ਇਹਨੂੰ ਤਾਂ ਕਰਕੇ ਰੈਸਟ ਕਰਨ ਨੂੰ ਬੈੱਡ ਇਹ ਆ ਇੱਕ ਦਿੱਤਾ ਹੋਇਆ ਇਹਨਾਂ ਨੇ, ਇੱਕ ਆ ਵੀ ਬੈੱਡ ਦਿੱਤਾ ਹੋਇਆ ਵਾ, ਇਹਨੂੰ ਵੀ ਖੋਲ੍ਹ ਸਕਦੇ ਹਾਂ, ਇਹ 'ਤੇ ਵੀ ਰੈਸਟ ਕਰ ਸਕਦੇ ਹਾਂ। ਇੱਕ ਆ ਨੀਚੇ ਬੈੱਡ ਦਿੱਤਾ ਹੋਇਆ, ਕਾਫੀ ਵਧੀਆ ਬੈੱਡ ਦਿੱਤਾ ਹੋਇਆ ਯਾਰ। ਤੇ ਇਹਨੂੰ ਆਪਾਂ ਬੰਦ ਕਰ ਦਿੰਨੇ ਹਾਂ। ਹਾਂ, ਐਲ ਸੀ ਡੀ ਦਿੱਤੀ ਹੋਈ ਆ ਵਿੱਚ ਉਹਨੇ, ਇੱਕ ਬਾਥਰੂਮ ਦਿੱਤਾ ਹੋਇਆ ਇਹ ਵਾਲਾ, ਇੱਧਰ ਸ਼ਾਵਰ ਲੱਗਾ ਹੋਇਆ। ਬਾਥਰੂਮ ਵੀ ਬਹੁਤ ਵਧੀਆ ਯਾਰ, ਲਗਜ਼ਰੀ ਆ, ਬਹੁਤ ਜ਼ਿਆਦਾ ਵਧੀਆ ਦਿੱਤਾ ਹੋਇਆ ਵਾ, ਨਹਾ ਵੀ ਸਕਦੇ ਆ। ਹੁਣ ਦਿਖਾਉਂਦੇ ਆ ਤੁਹਾਨੂੰ ਬਾਹਰ ਵਾਲੀ ਸਾਈਡ, ਤੇ ਚੱਲਦੇ ਆ ਆਪਾਂ ਬਾਹਰ। ਆ ਇਹਨਾਂ ਨੇ ਸ਼ਿਪ ਬਾਰੇ ਦੱਸਿਆ ਹੋਇਆ ਵਾ ਤੇ ਸ਼ਿਪ ਦੇ ਵਿੱਚ ਕਿੱਥੇ ਕਿੱਥੇ ਕੀ ਆ।
ਤੇ ਆਹ ਲਾਈਫ ਜੈਕਟ ਬਾਰੇ ਦੱਸਿਆ ਹੋਇਆ, ਤਿੰਨੇ ਲੈਂਗੁਏਜਾਂ ਦੇ ਵਿੱਚ ਦੱਸਿਆ ਹੋਇਆ। ਇੱਕ ਹੈਗੀ ਲੈਂਗੁਏਜ ਸਵੀਡਿਸ਼ ਆ, ਫਿਨਲੈਂਡ ਦੀ ਆ ਤੇ ਇੰਗਲਿਸ਼ ਆ। ਚਲੋ ਬਾਹਰ ਚੱਲਦੇ ਆ, ਉੱਪਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਵਿਊ ਸਾਰਾ ਕਿੱਦਾਂ ਦਾ ਲੱਗ ਰਿਹਾ ਵਾ। ਵੈਸੇ ਯਾਰ ਇਹ ਜਮਾ ਵੀ ਫੀਲ ਨਹੀਂ ਹੋ ਰਿਹਾ ਵੀ ਇਹ ਚੱਲ ਰਿਹਾ ਵਾ। ਤੇ ਹੁਣ ਕਰਦੇ ਆ ਜੀ ਬ੍ਰੇਕਫਾਸਟ ਦਾ ਟਾਈਮ। ਤੇ ਇੱਧਰ ਹੈਗਾ ਵੈਜੀਟੇਰੀਅਨ, ਇਹਦੇ ਵਿੱਚ ਕੀ ਕੀ ਆ? ਫਿਸ਼ ਆ, ਆ ਫਿਸ਼ ਐਗ ਆ, ਸੀ ਫੂਡ ਆ ਤੇ ਅੰਡਾ ਵੀ ਹੈਗਾ ਵਾ। ਕਾਫੀ ਜ਼ਿਆਦਾ ਫੂਡ ਦੇ ਰੱਖਿਆ ਇਹਨਾਂ ਨੇ ਬ੍ਰੇਕਫਾਸਟ ਦੇ ਵਿੱਚ। ਆਹ ਕੀ ਆ ਬਈ? ਲਓ ਜੀ, ਬ੍ਰੇਕਫਾਸਟ ਆ ਗਿਆ ਵਾ। ਤੇ ਮੈਂ ਤਾਂ ਵੈਜੀਟੇਰੀਅਨ ਹੀ ਲਿਆ ਕਿਉਂਕਿ ਸੀ ਫੂਡ ਬਹੁਤ ਜ਼ਿਆਦਾ ਵਾ। ਤੇ ਸ਼ਿਪ ਚੱਲ ਰਿਹਾ, ਜਮਾਂ ਵੀ ਪਤਾ ਨਹੀਂ ਲੱਗ ਰਿਹਾ ਕਿ ਸ਼ਿਪ ਚੱਲ ਰਿਹਾ ਵਾ। ਵੈਸੇ ਬਹੁਤ ਜ਼ਿਆਦਾ ਸੋਹਣਾ ਵਿਊ ਆ। ਤੇ ਇਹਦੇ ਵਿੱਚ ਹੈਗੇ ਆ ਜੀ। ਹੁਣ ਆਪਾਂ ਜਮਾਂ ਲਾਸਟ ਫਲੋਰ ਤੇ ਆ ਗਏ ਆ ਤੇ ਚੱਲਦੇ ਆ ਆਪਾਂ ਬਾਹਰ। ਆਪਾਂ ਉੱਪਰ, ਇਹ ਹੈਗਾ ਉੱਪਰ ਦਾ ਵਿਊ, ਬਿਲਕੁਲ ਪਾਣੀ ਪਾਣੀ। ਸਭ ਤੋਂ ਉੱਪਰ ਆ ਗਏ ਆ, ਥੱਲੇ ਹੋਰ ਫਲੋਰ ਹੈਗੇ ਆ। ਉਹ ਲੱਗਾ ਫਿਨਲੈਂਡ ਦਾ ਝੰਡਾ। ਉੱਪਰੋਂ ਵੀ ਬਹੁਤ ਵੱਡਾ ਯਾਰ ਇਹ, ਬਹੁਤ ਜ਼ਿਆਦਾ, ਕਾਫੀ ਲੰਮਾ, ਉਹ ਉੱਥੋਂ ਤੱਕ ਸਿਰਾ ਆਇਆ ਦਾ। ਇੱਥੇ ਇਹਨਾਂ ਦਾ ਮਿਊਜ਼ਿਕ ਵਾਲਾ ਸਿਸਟਮ ਲੱਗਾ ਹੋਇਆ ਜਾਂ ਅਨਾਉਂਸ ਵਾਲਾ। ਤੇ ਹੁਣ ਚੱਲਦੇ ਆ ਆਪਾਂ ਜਮਾਂ ਸਿਰੇ ਤੇ ਕਰੂਜ਼ ਤੇ, ਦੇਖਦੇ ਆ ਉਧਰ ਪਰਲੇ ਸਿਰੇ ਤੇ। ਹਲੇ ਮੈਂ ਗਿਆ ਨਹੀਂਗਾ, ਹੁਣ ਪਰਲੇ ਸਿਰੇ ਤੇ ਚੱਲਦੇ ਆ। ਯਾਰ ਥੋੜਾ ਥੋੜਾ ਹਿੱਲ ਰਿਹਾ ਹੁਣ, ਪਹਿਲਾਂ ਜਮਾਂ ਨਹੀਂ ਫੀਲ ਹੋ ਰਿਹਾ ਸੀ, ਬਟ ਹੁਣ ਥੋੜਾ ਥੋੜਾ ਹਿੱਲ ਰਿਹਾ ਇਦਾਂ, ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਥੋੜਾ ਥੋੜਾ ਮਹਿਸੂਸ ਹੋ ਰਿਹਾ ਹੁਣ। ਉਹ ਜਿਹੜਾ ਬਾਈ ਵੀ ਜਾ ਰਿਹਾ ਨਾ, ਉਹ ਪੈਰ ਵੀ ਇੱਧਰ ਉੱਧਰ ਕਰ ਰਿਹਾ। ਉਹ ਜੀ ਸਿਰੇ ਤੇ ਆ ਗਏ ਆ ਜਮਾਂ, ਪਰ ਇਦੋਂ ਅੱਗੇ ਨਹੀਂ ਜਾ ਸਕਦੇ, ਇਹਨਾਂ ਨੇ ਲਾਇਆ ਹੋਇਆ ਵਾ, ਸਿਰਫ ਸਟਾਫ ਹੀ ਜਾ ਸਕਦਾ ਵਾ ਇਸ ਤੋਂ ਅੱਗੇ। ਤੇ ਵਾਹ ਯਾਰ ਕਿਆ ਵਿਊ ਆ, ਬਹੁਤ ਵਧੀਆ ਵਿਊ ਆ ਰਿਹਾ ਵਾ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਆ, ਫੋਨ ਵੀ ਮੇਰਾ ਘੁੱਟ ਕੇ ਫੜਿਆ ਹੋਇਆ ਵਾ।
ਲਓ ਜੀ, ਸ਼ਿਪ ਪਹੁੰਚ ਗਿਆ ਵਾ ਤੇ ਇੱਥੋਂ ਸ਼ਿਪ ਚੇਂਜ ਕਰਨਾ ਵਾ ਅਸੀਂ, ਦੂਜਾ ਸ਼ਿਪ ਲੈਣਾ ਵਾ। ਤੇ ਫਿਨਲੈਂਡ ਦਾ ਮੈਨੂੰ ਮੈਸੇਜ ਤਾਂ ਆ ਗਿਆ, ਉੱਦਾਂ ਹੀ ਕਹਿੰਦੇ ਆ ਵੀ ਟਾਪੂ ਇਹ ਸਵੀਡਨ ਦੇ ਵਿੱਚ ਆ, ਪਰ ਇਹ ਫਿਨਲੈਂਡ ਦਾ ਮੈਸੇਜ ਤਾਂ ਮੈਨੂੰ ਆ ਗਿਆ ਵਾ ਵੀ ਫਿਨਲੈਂਡ 'ਚ ਤੁਸੀਂ ਐਂਟਰ ਹੋ ਗਏ ਹੋ। ਚਲੋ ਦੇਖਦੇ ਆ ਉੱਤਰ ਕੇ ਕੀ ਬਣਦਾ ਵਾ। ਲਓ ਜੀ, ਉਤਰ ਆਏ ਆ ਅਸੀਂ, ਚੱਲਦੇ ਆ ਅਗਲੀ ਸ਼ਿਪ ਤੇ। ਪਰ ਯਾਰ ਰਸ਼ ਬਹੁਤ ਜ਼ਿਆਦਾ ਵਾ, ਖਣੀ ਤਾਂ ਸਮਰ ਦੀਆਂ ਛੁੱਟੀਆਂ ਵਾ, ਇਸ ਕਰਕੇ ਰਸ਼ ਬਹੁਤ ਜ਼ਿਆਦਾ। ਉਹ ਸ਼ਿਪ ਤੇ ਜਾਣਾ ਹੁਣ, ਸਾਹਮਣੇ ਖੜਾ ਵਾ ਤੇ ਚੱਲਦੇ ਆ ਉਹ ਸ਼ਿਪ ਤੇ, ਦੇਖਦੇ ਆ ਉਹਦੇ ਵਿੱਚ ਕੀ ਹੋਰ ਵੱਖਰਾ ਵਾ। ਤੇ ਆਪਾਂ ਹੋ ਗਏ ਆ ਦੂਜੇ ਸ਼ਿਪ ਦੇ ਅੰਦਰ। ਆ ਇਹਨਾਂ ਦਾ ਬੈਂਡ ਵਾਲਾ ਮਜੀਸ਼ੀਅਨ ਦਾ ਸਮਾਨ ਪਿਆ ਵਾ ਤੇ ਰੈਸਟੋਰੈਂਟ ਵਿੱਚ ਕਾਫੀ ਵੱਡੇ ਆ। ਹੂੰ ਇੱਥੇ ਦੇਖਦੇ ਆ, ਇੱਥੇ ਬਹਿੰਦੇ ਆ, ਆਸਣ ਲਾਉਂਦੇ ਆ ਇੱਥੇ। ਫਿਰ ਵਿੱਚ ਇਹਦੇ ਨਾਲ ਖਾਣ ਨੂੰ ਵੀ ਆਪਾਂ ਲੈ ਸਕਦੇ ਹਾਂ, ਬਟ ਐਕਸਟਰਾ ਪੇ ਕਰਨਾ ਪੈਂਦਾ ਵਾ। ਬਫੇ ਵੀ ਮਿਲਦਾ ਵਾ, ਬਟ ਉਹਦੇ ਲਈ ਜੇ ਕੁਛ ਹੋਰ ਐਕਸਟਰਾ ਲੈਣਾ ਵਾ, ਜਿੱਦਾਂ ਕਿ ਆਹ ਚਾਕਲੇਟ ਆ, ਇਹ ਢਾਈ ਯੂਰੋ ਦੀ ਆ। ਅਲੱਗ-ਅਲੱਗ ਰੇਟ ਲਾਏ ਹੋਏ ਆ ਸਭ ਦੇ, ਬਹੁਤ ਦੁਕਾਨਾਂ ਵਿੱਚ। ਪਰ ਯਾਰ ਠੀਕ ਹੈ, ਰੇਟ ਸਹੀ ਹੈ ਇਹਨਾਂ ਦਾ। ਉਹ ਦੂਜੇ ਸ਼ਿਪ ਦਾ ਰੇਟ ਵਾਲਾ ਸੀਗਾ। ਤੇ ਉਹ ਸਾਹਮਣੇ ਫਿਨਲੈਂਡ ਆ, ਫਿਨਲੈਂਡ ਤੇ ਅਸੀਂ ਉੱਪਰ ਉਤਰੇ ਤਾਂ ਹੈ ਨਹੀਂ, ਸਿਰਫ ਪੰਜ ਕੁ ਮਿੰਟ ਲਈ ਉਤਰੇ ਆ। ਇਹ ਸਾਹਮਣੇ ਫਿਨਲੈਂਡ ਆ ਗਿਆ ਬਈ, ਉਹ ਘਰ ਦਿਸ ਰਹੇ ਆ ਫਿਨਲੈਂਡ ਦੇ। ਤੇ ਤੇ ਆਹ ਸ਼ਿਪ 'ਚ ਦਿੱਤੇ ਹੋਏ ਆ ਇਹਨਾਂ ਨੇ ਪ੍ਰੋਗਰਾਮ ਜਿਹੜੇ ਜਿਹੜੇ ਹੋਣੇ ਆ। ਫਿਨਲੈਂਡ ਦਾ ਟਾਈਮ ਦਿੱਤਾ ਹੋਇਆ ਇੱਧਰ, ਇੱਧਰ ਸਵੀਡਨ ਦਾ ਟਾਈਮ ਦਿੱਤਾ ਹੋਇਆ। ਕਾਫੀ ਪ੍ਰੋਗਰਾਮ ਹੋਣੇ ਆ, ਬੈਂਡ ਪਾਰਟੀ ਹੋ ਗਿਆ, ਮੂਵੀਜ਼ ਮੈਜਿਕ ਹੋ ਗਿਆ, ਕਾਫੀ ਯਾਰ ਪ੍ਰੋਗਰਾਮ ਆ। ਰਾਤ ਤੱਕ ਚੱਲਦੇ ਆ, ਇੱਕ ਪੰਤਾਲੀ ਤੱਕ ਚੱਲਦੇ ਆ, ਬਾਰਾਂ ਪੰਤਾਲੀ ਤੱਕ। ਫਿਨਲੈਂਡ ਦੇ ਬਾਰਾਂ ਪੰਤਾਲੀ ਤੇ ਸਵੀਡਨ ਦੇ ਤੇਈ ਪੰਤਾਲੀ। ਜੀ ਹੁਣ ਹੋ ਗਿਆ ਸੀ ਲੰਚ ਦਾ ਟਾਈਮ, ਹੁਣ ਖਾਣ ਲੱਗੇ ਆ। ਤੇ ਇੱਕ ਨਾ ਤੁਹਾਨੂੰ ਜ਼ਿਆਦਾਤਰ ਯੂਰਪੀਅਨ ਕੰਟਰੀਆਂ ਦੇ ਵਿੱਚ ਨਾ ਆਹ ਚੀਜ਼ ਦੇਖਣ ਨੂੰ ਮਿਲ ਜੂਗੀ ਜਦੋਂ ਤੁਸੀਂ ਆਰਡਰ ਕਰੋਗੇ। ਇਹ ਤੇ ਨੰਬਰ ਵੀ ਸ਼ੋਅ ਹੁੰਦਾ ਵਾ ਤੇ ਇਹ ਨਾ ਤੁਹਾਡੇ ਲਈ ਇਹਦਾ ਇਹ ਫਾਇਦਾ ਵਾ, ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ ਗੀ, ਕਿਉਂਕਿ ਇਹ ਵਾਈਬ੍ਰੇਟ ਹੋਣ ਲੱਗ ਜਾਣਾ ਜਦੋਂ ਤੁਹਾਡਾ ਆਰਡਰ ਰੈਡੀ ਹੋ ਗਿਆ। ਇਹ ਡਿਵਾਈਸ ਆ ਜਿਹੜਾ, ਇਹ ਵਾਈਬ੍ਰੇਟ ਹੋਣ ਲੱਗ ਜਾਂਦਾ ਵਾ। ਤੇ ਮਿਲਦੇ ਆ ਫਿਰ ਖਾਣੇ ਤੋਂ ਬਾਅਦ, ਮੇਰੇ ਖਿਆਲ ਨਾਲ ਪਾਰਟੀ ਵੀ ਅੰਦਰ ਹੋਊਗੀ ਸ਼ੁਰੂ, ਤੇ ਦਿਖਾਉਂਦੇ ਆ ਤੁਹਾਨੂੰ ਪਾਰਟੀ। ਆਹ ਨਾ ਇੱਥੇ ਇਹਨਾਂ ਨੇ ਦਿੱਤਾ ਹੋਇਆ ਸ਼ਾਪਿੰਗ ਦਾ, ਟੈਕਸ ਫ੍ਰੀ ਹੁੰਦਾ ਇਹ ਸ਼ਾਪਿੰਗ ਵਰਲਡ। ਤੇ ਇੱਥੇ ਚੀਜ਼ਾਂ ਦੇ ਪ੍ਰਾਈਸ ਬਹੁਤ ਘੱਟ ਹੁੰਦੇ ਆ, ਜਾ ਕੇ ਦੇਖਦੇ ਆ। ਬਟ ਇੱਧਰ ਬਹੁਤ ਜ਼ਿਆਦਾ ਗੇਮਾਂ ਲੱਗੀਆਂ ਹੋਈਆਂ ਵਾ ਬੱਚਿਆਂ ਵਾਲੀਆਂ ਵੀ। ਅੰਦਰ ਚੱਲ ਕੇ ਦੇਖਦੇ ਆ ਕੀ ਕੀ ਮਿਲ ਰਿਹਾ ਵਾ। ਤੇ ਥ੍ਰੀ ਫੋਰ ਟੂ। ਇਹ ਕੁੜੀਆਂ ਦਾ ਆ ਗਿਆ ਸਮਾਨ, ਕਾਫੀ ਸਮਾਨ ਆ, ਪਰ ਯਾਰ ਇਹ ਮਹਿੰਗਾ ਬਹੁਤ ਆ। ਲੱਗਦਾ ਸੀਗਾ ਸਸਤਾ ਹੋਊਗਾ, ਜਿੱਦਾਂ ਕਿ ਲਿਖਿਆ ਇਹਨਾਂ ਦਾ ਟੈਕਸ ਫ੍ਰੀ ਜੀ। ਇੱਧਰ ਸਾਰੀ ਲੀਕਰ ਆ ਗਈ ਇਹ, ਇਹਦੇ ਵਿੱਚ ਉੱਨੀ ਯੂਰੋ ਦੀ ਇਹ ਹੈਗੀ ਆ, ਉੱਨੀ ਯੂਰੋ ਦੀ, ਗਿਆਰਾਂ ਯੂਰੋ, ਥੋੜ੍ਹਾ ਜਿਹਾ ਇਹਦਾ ਰੇਟ ਠੀਕ ਲੱਗਦਾ, ਦਸ ਯੂਰੋ। ਤੇ ਇੱਕ ਤੁਹਾਨੂੰ ਚੀਜ਼ ਦਿਖਾਉਣਾ, ਆਹ ਦੇਖੋ ਤਿੰਨ ਹਜ਼ਾਰ ਨੜਿਨਵੇਂ ਯੂਰੋ ਦੀ ਇਹ ਇਕੱਲੀ ਲੀਕਰ ਹੈ ਇਹਦੇ ਵਿੱਚ। ਤੇ ਇੰਡੀਆ ਦਾ ਤਕਰੀਬਨ ਬਣ ਗਿਆ ਦੋ ਲੱਖ ਸੱਤਰ ਹਜ਼ਾਰ ਜਾਂ ਤਿੰਨ ਲੱਖ ਦੇ ਕਰੀਬ ਬਣ ਗਿਆ, ਤਿੰਨ ਲੱਖ ਦੀ ਇੰਨੀ। ਤੇ ਕਾਫੀ ਮਹਿੰਗੇ ਮਹਿੰਗੇ ਬ੍ਰਾਂਡ ਆ। ਇੱਧਰਲੇ ਪਾਸੇ ਨਾ ਜਵਾਕਾਂ ਦੇ ਕੈਂਡੀ ਵਗੈਰਾ ਹੋ ਗਈਆਂ, ਹੋਰ ਹੋ ਗਈਆਂ, ਬਹੁਤ ਜ਼ਿਆਦਾ ਸਮਾਨ ਆ ਯਾਰ। ਪਰ ਸ਼ਿਪ ਵੀ ਬਹੁਤ ਵੱਡਾ, ਬਹੁਤ ਜ਼ਿਆਦਾ ਸਮਾਨ ਆ। ਜਵਾਕਾਂ ਦੇ ਕੈਂਡੀਆਂ ਹੋ ਗਈਆਂ ਜਾਂ ਕੁਛ ਹੋਰ ਆ ਖਾਣ ਵਾਲਾ। ਤੇ ਇਹ ਜਿੱਦਾਂ ਹੈਗੇ ਆ ਨੌ ਯੂਰੋ। ਹਾਂਜੀ, ਬਿੱਲ ਕਰਾ ਲਿਆ ਵਾ ਤੇ ਨਾਲ ਨਾਲ ਇੱਧਰ ਕਰੂਜ਼ ਵੀ ਚੱਲ ਰਿਹਾ ਵਾ। ਬਹੁਤ ਜ਼ਿਆਦਾ ਸੋਹਣਾ ਯਾਰ, ਮੈਨੂੰ ਲੱਗਦਾ ਹੁਣ ਸਮੁੰਦਰ ਪੂਰਾ ਚੱਲ ਪਿਆ, ਕਿਉਂਕਿ ਆਈਲੈਂਡ ਨਾ ਘਟਣ ਲੱਗ ਗਏ। ਪਹਿਲਾਂ ਬਹੁਤ ਜ਼ਿਆਦਾ ਆਈਲੈਂਡ ਆ ਰਹੇ ਸੀ ਛੋਟੇ ਛੋਟੇ, ਬਟ ਹੁਣ ਨਹੀਂ। ਲਓ ਜੀ, ਆ ਇਹਨਾਂ ਦੀ ਪਾਰਟੀ ਚੱਲ ਪਈ ਆ। ਲਓ ਜੀ, ਗੋਰਿਆਂ ਦੀ ਚੱਲ ਰਹੀ ਆ ਪਾਰਟੀ ਇੱਥੇ। ਗੋਰਿਆਂ ਦੇ ਨਜ਼ਾਰੇ ਆ ਯਾਰ, ਬਹੁਤ ਫਨ ਕਰਦੇ ਆ ਇਹ। ਸ਼ਾਮ ਦੇ ਵੱਜ ਚੁੱਕੇ ਆ ਪੰਜ ਤੇ ਆਲਮੋਸਟ ਇਹ ਲੱਗੂਗਾ ਕਰੂਜ਼ ਸੱਤ ਵਜੇ, ਉੱਥੇ ਸਟਾਕਹੋਮ ਲਾ ਦੂਗਾ ਸੱਤ ਵਜੇ। ਤੇ ਹਾਲੇ ਤਾਂ ਕਾਫੀ ਟਾਈਮ ਪਿਆ ਵਾ, ਛੇ ਸੱਤ ਵੱਜ ਗਏ ਆ, ਇੱਕ ਘੰਟਾ ਹੋਰ ਆ, ਸ਼ਿਪ ਲਾ ਦੂਗਾ ਸਾਨੂੰ ਸਟਾਕਹੋਮ ਸਿਟੀ ਦੇ ਵਿੱਚ। ਯਾਰ ਪਤਾ ਨਹੀਂ ਉੱਥੇ ਕੀ ਚੱਕਰ ਆ, ਉਹ ਪਰਲੇ ਨਾ ਫਲੋਰ ਤੇ ਜਾ ਕੇ ਇੰਨੀ ਜ਼ਿਆਦਾ ਹਵਾ ਚੱਲ ਰਹੀ ਆ, ਖੜਿਆ ਵੀ ਨਹੀਂ ਜਾ ਰਿਹਾ ਉੱਥੇ। ਤੇ ਹਵਾ ਚੱਲ ਰਹੀ ਹੈ, ਇਦਾਂ ਹੀ ਲੱਗਦਾ ਵੀ ਚੱਕ ਕੇ ਬਾਹਰ ਮਾਰੂ ਪਾਣੀ 'ਚ। ਬਹੁਤ ਜ਼ਿਆਦਾ ਹਵਾ ਚੱਲ ਰਹੀ ਆ ਉਹ ਉੱਪਰਲੇ ਫਲੋਰ ਤੇ।
ਦਾ ਸਫ਼ਰ ਰਹਿ ਗਿਆ ਜੀ ਬਸ ਅੱਧੇ ਘੰਟੇ ਦਾ। ਅੱਧੇ ਘੰਟੇ ਬਾਅਦ ਇਹ ਸਟਾਕਹੋਮ ਚ ਲਾ ਦੂਗੀ। ਤੇ ਬਹੁਤ ਵਧੀਆ ਮੇਰਾ ਐਕਸਪੀਰੀਅੰਸ ਰਿਹਾ ਸ਼ਿਪ ਤੇ, ਕਿਉਂਕਿ ਬਹੁਤ ਜ਼ਿਆਦਾ ਲਗਜ਼ਰੀ ਸੀਗਾ। ਤੇ ਬਾਕੀ ਇਹਦਾ ਬਹੁਤ ਘੱਟ ਪ੍ਰਾਈਸ ਤੇ, ਮੈਂ ਇਹੀ ਕਹੂੰਗਾ, ਬਹੁਤ ਘੱਟ ਪ੍ਰਾਈਸ ਤੇ ਨਾ ਬਹੁਤ ਜ਼ਿਆਦਾ ਫੈਸਿਲਿਟੀ ਦਿੱਤੀਆਂ ਹੋਈਆਂ ਸੀਗੀਆਂ ਇਹਨਾਂ ਨੇ। ਜਿਵੇਂ ਰੂਮ ਵੀ ਦਿੱਤਾ ਹੋਇਆ ਸੀਗਾ, ਬਫੇ ਵੀ ਵਿੱਚ ਇੰਕਲੂਡ ਸੀਗਾ। ਤੇ ਜੋ ਆਪਣਾ ਚੀਜ਼ ਬਾਏ ਕਰਨੀ ਆ, ਉਹ ਤਾਂ ਬੰਦਾ ਤੁਹਾਨੂੰ ਪਤਾ ਕਰ ਹੀ ਸਕਦਾ ਵਾ। ਤੇ ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਮੇਰਾ ਸ਼ਿਪ ਤੇ। ਚੱਲਦੇ ਆ ਅੰਦਰ, ਕਿਉਂਕਿ ਉੱਪਰ ਯਾਰ ਠੰਡ ਬਹੁਤ ਜ਼ਿਆਦਾ ਲੱਗ ਰਹੀ ਆ ਮੈਨੂੰ ਤਾਂ, ਹਵਾ ਬਹੁਤ ਜ਼ਿਆਦਾ ਚੱਲ ਰਹੀ ਆ। ਮੈਂ ਦਿਖਾਉਣ ਲਈ ਲੈ ਕੇ ਆਇਆ ਸੀਗਾ ਸਿਰਫ ਕਿ ਚਲੋ ਦੇਖਦੇ ਆ ਉੱਪਰ। ਬਾਰਿਸ਼ ਹੋ ਰਹੀ, ਪਰ ਮੇਰੇ ਜਾਂਦੇ ਨੂੰ ਹਟ ਗਈ ਸੀਗੀ। ਨਿਕਲ ਆਏ ਆ, ਹੁਣ ਜਾ ਰਹੇ ਆ ਘਰ ਨੂੰ। ਬਹੁਤ ਵਧੀਆ ਸਫ਼ਰ ਸੀਗਾ ਤੇ ਮਿਲਦੇ ਆ ਜਲਦੀ ਅਗਲੇ ਵਲੌਗ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
These brothers my guys, know that we fly, know that they.